ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਦਲਾਂ ਦਾ ਜਥੇਦਾਰ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ। ਗੜਗੱਜ ਤਾਂ ਕਾਹਦਾ ਹੀ ਹੈ, ਉਹ ਜਿਹੜੇ ਦੀਵਾਲੀ ਤੇ ਨਹੀਂ ਮੁਰਗੇ ਵਾਲੇ ਪਟਾਕੇ ਚੱਲਦੇ ਹੁੰਦੇ ਲਾਲ ਜਿਹੇ, ਉਹੀ ਨੇ। ਉਹ ਹੱਥ ਫੜ ਕੇ ਵੀ ਚਲਾਉਂਦੇ ਸੀ ਕਈ ਵਾਰੀ, ਉਹ ਕੋਈ ਨੁਕਸਾਨ ਨਹੀਂ ਕਰਦਾ ਸੀ ਬਾਹਲਾ। ਇੱਕ ਵੱਡਾ ਹੁੰਦਾ ਜਿਹੜਾ, ਉਹ ਦਿੰਦਾ ਸੀ ਤੇਲ ਚੰਗੀ ਤਰ੍ਹਾਂ, ਉਹ ਤਾਂ ਕੱਪੜੇ ਕੁੱਪੜੇ ਪਾੜ ਦਿੰਦਾ ਸੀ, ਗੁਆਂਢੀਆਂ ਦੀਆਂ ਮੱਝਾਂ ਮੁੱਝਾਂ ਡਰਾ ਦਿੰਦਾ ਸੀ। ਇਹ ਗੜਗੱਜ ਤਾਂ ਮੁਰਗੇ ਦੇ ਪੈਕਟ ਵਾਲੇ ਪਟਾਕੇ ਆ, ਮਾੜੇ ਮਾੜੇ, ਬਸ ਮਾੜੀ ਜਿਹੀ ਅੱਗ ਲਾਈ, ਬਸ ਖਤਮ, ਇੰਨਾ ਖੜਕਾ ਕਰਦੇ, ਵੱਧ ਨਹੀਂ ਕਰਦੇ। ਇਹ ਪਤਾ ਹੀ ਕਹਿੰਦਾ ਦਲਜੀਤ ਨੂੰ, ਕਹਿੰਦਾ ਅਮਿਤਾਭ ਬੱਚਨ ਦੇ ਸ਼ੋਅ ਵਿੱਚ ਜਾਣਾ ਨਹੀਂ ਚਾਹੀਦਾ ਸੀ, ਚੁਰਾਸੀ ਨਹੀਂ ਭੁੱਲਣੀ ਚਾਹੀਦੀ। ਇਹ ਕਹਿੰਦਾ ਚੰਗੀ ਗੱਲ ਨਹੀਂ ਕੀਤੀ। ਅੱਛਾ, ਉਧਰ ਫੂਲਕਾ ਸਾਹਿਬ ਜਿਹੜੇ ਹਾਈ ਕੋਰਟ ਦੇ ਵਕੀਲ ਸਾਹਿਬ ਨੇ, ਪਰ ਉਹਨਾਂ ਨੇ ਤਾਰੀਫ ਕੀਤੀ ਹੈ ਦਲਜੀਤ ਦੀ। ਕਹਿੰਦੇ ਵਧੀਆ ਫਿਲਮਾਂ ਦਲਜੀਤ ਨੇ, ਭਾਵੇਂ ਖਾਲੜਾ ਹੋਵੇ ਜਾਂ ਜੂਨ ਚੁਰਾਸੀ ਦੀ ਗੱਲ ਹੋਵੇ, ਵਧੀਆ ਫਿਲਮਾਂ ਕਹਿੰਦੇ ਲੈ ਕੇ ਆਏ ਨੇ। ਉਹ ਕਹਿੰਦੇ ਕੋਈ ਗੱਲ ਨਹੀਂ ਜੇ ਉਹ ਅਮਿਤਾਭ ਬੱਚਨ ਦੇ ਸ਼ੋਅ ਵਿੱਚ ਗਏ ਨੇ, ਕੋਈ ਵੱਡੀ ਗੱਲ ਨਹੀਂ, ਵਧੀਆ ਮਸ਼ਹੂਰ ਸਿੰਗਰ ਹੈ, ਕਹਿੰਦੇ ਸਾਡੇ ਪੰਜਾਬ ਦਾ ਪੁੱਤ ਹੈ। ਤੇ ਇੱਕ ਮੈਂ ਆਪਣੇ ਕੋਲੋਂ ਗੱਲ ਐਡ ਕਰ ਦਿੰਦਾ, ਉਹਨੇ ਪੰਜਾਹ ਲੱਖ ਰੁਪਈਆ ਅਮਿਤਾਭ ਬੱਚਨ ਵਾਲੇ, ਜਾਣੀ ਕਿ ਜਿਹੜਾ ਕੌਣ ਬਣੇਗਾ ਕਰੋੜਪਤੀ ਵਾਲੇ ਸ਼ੋਅ ਦੇ ਵਿੱਚ ਜਿੱਤਿਆ, ਹੜ੍ਹ ਪੀੜਤਾਂ ਲਈ ਉਹਨੇ ਉਹ ਰਾਸ਼ੀ ਜਿਹੜੀ ਹੈ ਦੇ ਦਿੱਤੀ ਹੈ। ਜਾਣੀ ਕਿ ਉਹਨੂੰ ਪੰਜਾਹ ਲੱਖ ਨਾਲ ਕੋਈ ਘਾਟਾ ਨਹੀਂ ਪੈਂਦਾ, ਕਰੋੜਾਂਪਤੀ ਬੰਦਾ ਹੈ। ਪਰ ਜਿਹੜੇ ਤੰਜ ਕੱਸਦੇ ਨੇ ਨਾ, ਜਿਵੇਂ ਗੜਗੱਜ ਹੋਇਆ, ਛੱਜ ਹੋਇਆ, ਇੱਦਾਂ ਹੀ ਬੋਲੋ ਇਹਨਾਂ ਨੂੰ। ਇੱਕ ਉਹ ਇੰਗਲੈਂਡ ਦਾ ਕਤੀੜ ਖਾਲਸਾ ਏਡ ਵਾਲਾ, ਉਹ ਵੀ ਬੜਾ ਭੌਂਕਦਾ ਸੀ, ਕਿਉਂ ਗਿਆ ਉੱਥੇ? ਉਹ ਭਰਾਵੋ, ਉਹ ਇੱਕ ਕਲਾਕਾਰ ਹੈ, ਉਹਨੇ ਸਭ ਥਾਂ ਜਾਣਾ। ਤੁਸੀਂ ਕਿੱਥੇ ਕਿੱਥੇ ਨਹੀਂ ਗਏ, ਤੁਸੀਂ ਰੁਕ ਜਾਓਗੇ? ਅੱਛਾ, ਇਹ ਕਹਿਣਾ ਪਤਾ ਕੀ ਚਾਹੁੰਦੇ? ਕਹਿੰਦੇ ਦਿੱਲੀ ਸਿੱਖ ਕਤਲੇਆਮ ਹੋਇਆ, ਅਕਾਲ ਤਖਤ ਤੇ ਹਮਲਾ ਹੋਇਆ। ਦਿੱਲੀ ਕਤਲੇਆਮ ਦਾ ਦੋਸ਼ੀ ਅਮਿਤਾਭ ਬੱਚਨ ਨੂੰ ਕਿਹਾ ਜਾਂਦਾ ਹੈ ਵਿੱਚ ਇਨਵੋਲਵ ਹੈਗੇ ਸੀ। ਉਹ ਤਾਂ ਮੈਂ ਵੀ ਕਹਿੰਦਾ, ਹੋਰ ਬਥੇਰੇ ਆ। ਉਹ ਤਾਂ ਦਿੱਲੀ ਬੈਠੇ, ਜਿਹੜੇ ਤੁਹਾਡੇ ਬਾਦਲ, ਇੱਕ ਤਾਂ ਮਰ ਗਿਆ, ਇੱਕ ਹੁਣ ਹੈਗਾ, ਉਹ ਵੀ ਸੀ ਵਿੱਚ ਅਟੈਕ ਨੂੰ। ਆ ਬਿਰਸਾ ਬਲਟੋਆ ਤੁਹਾਡੀ ਗਲੱਕ ਜਿਹੜਾ ਹੱਥ ਖੜੇ ਕਰਕੇ ਬਾਹਰ ਆ ਗਿਆ ਸੀ। ਇਹਨਾਂ ਬਾਰੇ ਨਹੀਂ ਕੁਝ ਬੋਲਦੇ ਤੁਸੀਂ, ਇਹਨਾਂ ਬਾਰੇ ਵੀ ਬੋਲੋ ਕੁਛ।
ਮੈਂ ਨਾ ਪੰਜਾਬ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਵੀ ਜਿਹੜਾ ਜੂਨ ਚੁਰਾਸੀ ਦਾ ਜਾਂ ਦਿੱਲੀ ਸਿੱਖ ਕਤਲੇਆਮ ਦਾ ਮਸਲਾ ਹੈ, ਮੁੱਦਾ ਹੈ, ਉਹ ਭੁੱਲਿਆ ਨਹੀਂ ਜਾ ਸਕਦਾ। ਪਰ ਉਹਨਾਂ ਮੁੱਦਿਆਂ ਵਿੱਚ ਆਮ ਲੋਕਾਂ ਨੂੰ ਇਨਵੋਲਵ ਨਾ ਕਰਿਆ। ਹੁਣ ਦਲਜੀਤ ਨੂੰ ਇੰਨਾ ਕਿੰਨਾ ਕੁ ਪਤਾ, ਇੱਕ ਸਿੰਗਰ ਹੈ। ਜੇ ਉਹਨੇ ਖਾਲੜਾ ਸਾਹਿਬ ਦੇ ਜੀਵਨ ਤੇ ਫਿਲਮ ਬਣਾਈ ਹੈ, ਉਹਨੇ ਫਿਲਮ ਲਿਖੀ ਹੈ, ਉਹਨੇ ਫਿਲਮ ਤੇ ਪੈਸਾ ਲਾਇਆ, ਉਹ ਤਾਂ ਐਕਟਰ ਹੈ, ਪੈਸਾ ਲਾਉਣ ਵਾਲਾ ਪ੍ਰੋਡਿਊਸਰ ਹੈ, ਲਿਖਣ ਵਾਲਾ ਰਾਈਟਰ ਹੈ, ਡਾਇਰੈਕਸ਼ਨ ਦੇਣ ਵਾਲਾ ਡਾਇਰੈਕਟਰ ਹੈ, ਇਹ ਉਹਨਾਂ ਦਾ ਕੰਮ ਹੈ। ਤੇ ਜੇ ਉਹਨੂੰ ਜੀਵਨੀ ਬਾਰੇ ਪੁੱਛ ਵੀ ਲਈਏ, ਉਹਨੂੰ ਕੁਛ ਨਹੀਂ ਪਤਾ। ਡਾਇਲਾਗ ਹੁੰਦੇ ਨੇ, ਉਹ ਰਿਪੀਟ ਕਰਾਏ ਜਾਂਦੇ ਨੇ ਤੇ ਉਹ ਬੋਲੇ ਜਾਂਦੇ ਆ। ਉਹ ਕੋਈ ਕੌਮ ਦਾ ਜਥੇਦਾਰ ਨਹੀਂ ਹੈਗਾ। ਅਸੀਂ ਇਹੋ ਜਿਹੀਆਂ ਗੱਲਾਂ ਦਾ ਨਾ ਬਾਤ ਦਾ ਬਤੰਗੜ ਬਣਾ ਕੇ ਐਵੇਂ ਨਾ ਨਫ਼ਰਤ ਹਰ ਵਕਤ ਲੋਕਾਂ ਦੇ ਮਨਾਂ ਵਿੱਚ ਘੋਲੀ ਜਾਇਆ ਕਰੀਏ। ਇਹ ਜ਼ਹਿਰ ਜੂਨ ਚੁਰਾਸੀ ਦਾ, ਦਿੱਲੀ ਸਿੱਖ ਕਤਲੇਆਮ ਦਾ, ਹਿੰਦੂ ਭਰਾਵਾਂ ਨੂੰ ਵੀ ਦੁੱਖ ਹੈਗਾ, ਸਿੱਖਾਂ ਨੂੰ ਵੀ ਦੁੱਖ ਹੈ। ਇਹ ਕਿਸੇ ਨਾਲ ਵੀ ਵਾਪਰਿਆ ਹੋਵੇ, ਬਹੁਤ ਮੰਦਭਾਗੀ ਘਟਨਾ ਸੀ। ਪਰ ਇਹਨਾਂ ਗੱਲਾਂ ਨੂੰ ਨਾ ਜਾਣ ਬੁੱਝ ਕੇ ਹਵਾ ਨਾ ਦਿਆ ਕਰੋ। ਨਾ ਤਾਂ ਜਥੇਦਾਰ ਗੜਗੱਜ ਨੂੰ ਅਕਲ ਧੇਲੇ ਦੀ। ਜੇ ਤੈਨੂੰ ਇੰਨੀ ਸੰਗ ਸ਼ਰਮ ਹੋਵੇ ਤੇ ਫਿਰ ਬਾਦਲਾਂ ਦੀ ਜੁੱਤੀਆਂ ਵਿੱਚ ਕਿਉਂ ਬੈਠਾ ਬਈ? ਇਹਦੀਆਂ ਨਾ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਲਓ ਗੜਗੱਜ ਦੀਆਂ, ਜਿੱਥੇ ਬਾਦਲਾਂ ਨੂੰ ਭੰਡੀ ਜਾਂਦਾ ਹੈ, ਪੁੱਤ ਦੇ ਮੋਹ ਵਿੱਚ ਬਾਦਲ ਨੂੰ ਕਹਿੰਦਾ ਸਾਰਾ ਕੁਝ ਖਤਮ ਕਰਤਾ, ਇਹ ਕਹਿ ਰਿਹਾ। ਤੇ ਹੁਣ ਉਹੀ ਬਾਦਲ ਪ੍ਰਧਾਨ ਵਰਗੇ ਬਣੋ, ਬੀਬਾ ਹਰਸਿਮਰਤ ਕੌਰ ਬਾਦਲ ਮੇਰੀ ਭੈਣ ਲੱਗਦੀ ਜੀ। ਹੁਣ ਇਦਾਂ ਦੇ ਬਿਆਨ। ਫੂਲਕਾ ਸਾਹਿਬ ਨੇ ਵੈਸੇ ਗੱਲ ਵਧੀਆ ਕਹੀ। ਉਹ ਦਲਜੀਤ ਨੂੰ ਕਹਿੰਦਾ ਪਰਵਾਹ ਨਾ ਕਰ ਇਹਨਾਂ ਲੋਕਾਂ ਦੀ। ਉਹ ਕਹਿੰਦਾ ਹਾਥੀ ਆਪਣੀ ਚਾਲ ਚੱਲਦਾ ਰਹਿੰਦਾ ਤੇ ਕੁੱਤੇ ਭੌਂਕਦੇ ਰਹਿੰਦੇ ਨੇ, ਹਾਥੀਆਂ ਨੂੰ ਕੀ ਪਰਵਾਹ, ਚੱਲਦੇ ਰਹਿੰਦੇ ਨੇ। ਹੁਣ ਮੈਨੂੰ ਕਹਿਣਗੇ ਲੈ ਤੂੰ ਇੱਕ ਪਾਸੇ ਨਿੰਦਦਾ ਹੁੰਦਾ, ਇੱਕ ਪਾਸੇ ਉਹਦੇ ਹੱਕ 'ਚ ਖੜਾ। ਜਿੱਥੇ ਦਲਜੀਤ ਗਲਤ ਹੈ ਉਹਨੂੰ ਗਲਤ ਕਿਹਾ ਜੀ ਮੈਂ, ਜਿੱਥੇ ਸਹੀ ਹੈ ਉੱਥੇ ਸਹੀ ਵੀ ਕਹਾਂਗੇ। ਕੱਲਾ ਦਲਜੀਤ ਨਹੀਂ, ਜਿਹੜਾ ਵੀ ਹੋਵੇ। ਜੇ ਬਾਦਲ ਕੇ ਸਹੀ ਹੋ ਜਾਣਗੇ, ਮੈਂ ਵੀ ਨਾਲ ਰਲ ਜੂੰ। ਹੋਰ ਦੱਸੋ, ਹੋਰ ਦੱਸੋ ਤੁਸੀਂ। ਇੱਥੇ ਗੱਲ ਸੱਚ ਤੇ ਝੂਠ ਦੀ ਹੈ ਜੀ। ਜਦੋਂ ਬਾਬੇ ਨਾਨਕ ਨੇ ਖਰੀਆਂ ਖਰੀਆਂ ਸੁਣਾਈਆਂ ਨਾ, ਜਿਨ੍ਹਾਂ ਨੂੰ ਖਰੀਆਂ ਖਰੀਆਂ ਪਸੰਦ ਆਈਆਂ, ਉਹ ਬਾਬੇ ਨਾਨਕ ਦੇ ਸਿੱਖ ਬਣ ਗਏ ਸੀ। ਸਮਝ ਆਈ ਗੱਲ?
ਤੇ ਜਿਨ੍ਹਾਂ ਨੂੰ ਕਿਹਾ ਸੀ ਉੱਜੜ ਜਾਓ, ਉਹ ਬਹੁਤ ਸੂਝਵਾਨ ਸੀ। ਜਿਨ੍ਹਾਂ ਨੂੰ ਕਿਹਾ ਬਸਦੇ ਰਹੋ, ਉਹ ਗੜਗੱਜ ਵਰਗੇ ਸੀ। ਪਤਾ ਸੀ ਵੀ ਜਿੱਥੇ ਹੋਰ ਜਾਣਗੇ ਉੱਥੇ ਵੀ ਬੇੜਾ ਗਰਕ ਕਰਨਗੇ, ਵੀ ਇੱਥੇ ਹੀ ਬਹਾ ਕੇ ਰੱਖੋ ਇਹਨਾਂ ਨੂੰ, ਬਾਹਰ ਨਾ ਨਿਕਲਣ ਦਿਓ। ਇਹ ਬਾਬੇ ਨਾਨਕ ਦੀਆਂ ਗੱਲਾਂ ਨੇ, ਸਮਝ ਲਓ ਮਾੜੀਆਂ ਮੋਟੀਆਂ। ਐਵੇਂ ਨਾ ਲੋਕਾਂ ਵਿੱਚ ਨਫ਼ਰਤ ਫੈਲਾਓ। ਚੁਰਾਸੀ ਨਹੀਂ ਭੁੱਲੀ, ਬੇਅਦਬੀ ਨਹੀਂ ਭੁੱਲੀ, ਇਹ ਮੁੱਦੇ ਨੇ ਉਹਨਾਂ ਵੱਡੇ ਸਿਰ ਵਾਲੇ ਲੀਡਰਾਂ ਦੇ, ਜਿਨ੍ਹਾਂ ਨੇ ਤੁਹਾਨੂੰ ਬੇਵਕੂਫ ਬਣਾ ਕੇ ਭਾਵੁਕ ਕਰਕੇ ਵੋਟਾਂ ਲੈਣੀਆਂ ਹੁੰਦੀਆਂ। ਨਿਕਲਣਾ ਕੱਖ ਨਹੀਂ। ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਹੈ, ਉਹਨਾਂ ਦੇ ਪਰਿਵਾਰ ਅਰਬਾਂਪਤੀ ਨੇ, ਉਹਨਾਂ ਦੇ ਘਰ ਜਾ ਕੇ ਦੇਖ ਲਓ, ਸਮਝ ਲਿਓ ਮਾੜਾ ਮੋਟਾ। ਤੇ ਕੌਮ ਦੇ ਗ੍ਰੰਥੀ ਵਿਲਕਦੇ ਫਿਰਦੇ ਆ। ਮੈਂ ਬਹੁਤ ਵਾਰੀ ਇਹ ਗੱਲ ਕਹੀ ਪਰ ਜਿਹੜੇ ਬਾਦਲ ਕਿਆਂ ਨੇ ਪੈਸਾ ਵੰਡਿਆ ਸੀ ਨਾ ਹੜ੍ਹਾਂ ਵਿੱਚ, ਇੱਕ ਦਿਨ ਦੀ ਤਨਖਾਹ ਕੱਟ ਲਈ ਸੀ ਸੇਵਾਦਾਰਾਂ। ਗੱਲਾਂ ਕਰਦੇ ਹੋ ਤੁਸੀਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਜੁੱਤੀਆਂ ਦੀ ਘਾਟ ਹੈ ਇਹਨਾਂ ਨੂੰ। ਦਲਜੀਤ ਨੂੰ ਵੀ ਰਿਕੁਐਸਟ ਹੈ, ਵੀਡੀਓ ਤਾਂ ਪਹੁੰਚ ਹੀ ਜਾਂਦੀ ਹੁੰਦੀ ਹੈ, ਰਿਸਰਚ ਕਰਦੀਆਂ ਹੁੰਦੀਆਂ ਟੀਮਾਂ। ਜਿੱਥੇ ਸਹੀ ਹੋਵੇਗਾ ਤੇਰੇ ਨਾਲ ਖੜਾਂਗੇ, ਜਿੱਥੇ ਗਲਤ ਹੋਵੇਗਾ ਤੇਰਾ ਵਿਰੋਧ ਕਰਾਂਗੇ। ਪਰਵਾਹ ਕਰਨ ਦੀ ਲੋੜ ਨਹੀਂ ਇਹਨਾਂ ਕਤੀੜਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।